ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ ਲੱਗੇ ਸੀਗੇ ਆਲੂਆਂ ਦੀ ਬਿਜਾਈ ਕਰਨ। ਉਦਣੇ ਜਿਹੜਾ ਆਪਾਂ ਖੇਤ ਵੱਢਦੇ ਸੀਗੇ, ਉਹ ਖੇਤ 'ਚ ਲੱਗੇ ਸੀਗੇ। ਅੱਜ ਕੀਤਾ ਆਪਾਂ ਪਹਿਲੇ ਦਿਨ ਕੰਮ ਸ਼ੁਰੂ। ਚੱਲਦਾ ਸੀਗਾ ਕੰਮ, ਇੰਨਾ ਖੇਤ ਬੀਜਤਾ ਤਕਰੀਬਨ। ਅੱਜ ਆ ਬੀਜਿਆ ਜਾਊ ਸਾਰਾ ਉਹ ਤੱਕ ਉੱਧਰ। ਲਓ ਜੀ, ਚੱਲਦਾ ਕੰਮ ਪੂਰਾ ਵਧੀਆ ਹਜੇ ਤੱਕ ਤਾਂ। ਇਹ ਆਪਾਂ LR ਬੀਜਦੇ ਸੀਗੇ ਜੀ।
ਬੜੇ ਬੜੇ ਯਾਰ, ਭੈਣ ਦੇ ਸਾਹਮਣੇ ਕਿੰਨੇ
ਹਾਂਜੀ ਜੀ, ਹੁਣ ਆਪਾਂ ਚੱਲੇ ਸਟੋਰ 'ਚੋਂ ਬੀਜ ਚੱਕਣ, ਕਿਉਂਕਿ ਆਪਣਾ ਹੁਣ ਸਟੋਰ 'ਚੋਂ ਆ ਗਿਆ ਸੀਗਾ ਨੰਬਰ, ਉਹਨਾਂ ਦਾ ਆ ਗਿਆ ਸੀਗਾ ਫੋਨ। ਆਹ ਟਰਾਲੀਆਂ ਪਾ ਲਈਆਂ ਦੋਨਾਂ ਮਗਰ ਤੇ ਬਿਜਾਈ ਕਰਤੀ ਸੀਗੀ ਆਪਾਂ ਬੰਦ, ਕਿਉਂਕਿ ਡੇਢ ਦੋ ਕੁ ਕਿੱਲੇ ਰਹਿ ਗਏ, ਉਹ ਕੱਲ੍ਹ ਨੂੰ ਬੀਜਾਂਗੇ ਹੁਣ। ਬਾਕੀ ਮਿਲਦੇ ਆ ਸਟੋਰ ਤੇ ਜਾ ਕੇ।